ਸਮੁੱਚੇ ਸੰਸਾਰ ਵਿੱਚ ਇੱਕੋ ਇੱਕ ਐਸੀ ਮਸੀਤ ਹੈ ਜਿਹਨੂੰ ਗੁਰੂ ਕੀ ਮਸੀਤ ਆਖਿਆ ਜਾਂਦਾ ਹੈ ਤੇ ਇਹ ਗੁਰੂ ਕੀ ਮਸੀਤ ਸ੍ਰੀ ਹਰਗੋਬਿੰਦਪੁਰ ਸਾਹਿਬ ਨਗਰ, ਜ਼ਿਲ੍ਹਾ ਗੁਰਦਾਸਪੁਰ ਵਿਖੇ ਬਣੀ ਹੋਈ ਹੈ। ਸ੍ਰੀ ਹਰਗੋਬਿੰਦਪੁਰ ਸਾਹਿਬ ਨਗਰ ਵਿਖੇ ਉਸ ਵੇਲੇ ਮੁਸਲਮਾਨ ਆਬਾਦੀ ਬਹੁਤ ਜ਼ਿਆਦਾ ਸੀ, ਜਿਸ ਸਦਕਾ ਦੂਜੇ ਧਰਮਾਂ ਨੂੰ ਪਿਆਰ ਕਰਦੇ ਹੋਏ ਇਹ ਮਸੀਤ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਮੁਸਲਮਾਨ ਵੀਰਾਂ ਲਈ ਬਣਵਾਈ ਸੀ। ਦੱਸਿਆ ਜਾਂਦਾ ਹੈ ਕਿ ਇਸ ਥਾਂ ਤੇ ਭਗਵਾਨ ਦਾਸ ਕਰੇੜ ਦਾ ਘਰ ਸੀ, ਜਿਸ ਨੂੰ ਢਾਹ ਕੇ ਛੇਵੇਂ ਪਾਤਸ਼ਾਹ ਜੀ ਨੇ ਇੱਥੇ ਇਹ ਮਸੀਤ ਬਣਵਾਈ। ਗੁਰੂ ਪਾਤਸ਼ਾਹ ਜੀ ਨੇ ਇਸ ਮਸੀਤ ਨੂੰ ਬਹੁਤ ਹੀ ਸੋਹਣਾ ਬਣਵਾਇਆ, ਜਿਸ ਵਿੱਚ ਆਪ ਜੀ ਨੇ ਹੀਰੇ ਮੋਤੀ ਤੇ ਸੋਨੇ ਦੇ ਫਰੇਮ ਜੜਵਾਏ। ਪੁਰਾਤਨ ਕਲਾਕਾਰੀ ਹਾਲੇ ਵੀ ਇੱਥੇ ਵੇਖਣ ਨੂੰ ਮਿਲ ਜਾਂਦੀ ਹੈ ਤੇ ਅੰਦਰ ਵੱਲ ਨੂੰ ਜਾਂਦਿਆਂ ਦਰਵਾਜ਼ੇ ਦੇ ਉੱਪਰ ਚਾਰ ਪੈਗੰਬਰਾਂ ਦੇ ਨਾਮ ਵੀ ਉਰਦੂ ਵਿੱਚ ਉਕਰੇ ਹੋਏ ਹਨ। ਉੱਨੀ ਸੌ ਸੰਤਾਲੀ ਈਸਵੀ ਦੀ ਵੰਡ ਤੋਂ ਪਹਿਲਾਂ ਇਸ ਪਾਵਨ ਅਸਥਾਨ ਤੇ ਮੁਸਲਮਾਨ ਵੀਰ ਹਮੇਸ਼ਾ ਇਬਾਦਤ ਕਰਿਆ ਕਰਦੇ ਸਨ। ਉਹਨਾਂ ਦਾ ਹੀ ਇੱਥੇ ਪਹਿਰਾ ਸੀ, ਉਹ ਹੀ ਇੱਥੇ ਦੀ ਦੇਖਭਾਲ ਕਰਦੇ ਸਨ ਤੇ ਇੱਥੇ ਆ ਕੇ ਨਮਾਜ਼ ਪੜ੍ਹਦੇ ਸਨ। ਪਰ ਵੰਡ ਤੋਂ ਬਾਅਦ ਜਦੋਂ ਸਾਰੇ ਮੁਸਲਮਾਨ ਵੀਰ ਇੱਥੋਂ ਚਲੇ ਗਏ ਤੇ ਬਹੁਤ ਲੰਮਾ ਸਮਾਂ ਇਹ ਥਾਂ ਵੀਰਾਨ ਪਈ ਰਹੀ ਤੇ ਬਾਅਦ ਵਿੱਚ ਨਿਹੰਗ ਸਿੰਘਾਂ ਨੇ ਇਸ ਥਾਂ ਦੀ ਸੰਭਾਲ ਕੀਤੀ। ਹੁਣ ਇੱਥੇ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਤੇ ਪੁਰਾਤਨ ਇਮਾਰਤ ਦੀ ਸੰਭਾਲ ਕਰਦੇ ਹੋਏ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਜੋ ਹੁਣ ਗੁਰਦੁਆਰਾ ਗੁਰੂ ਕੀ ਮਸੀਤ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਗੁਰਦੁਆਰਾ ਗੁਰੂ ਕੀ ਮਸੀਤ ਯੂਨੈਸਕੋ ਨਾਲ ਰਜਿਸਟਰਡ ਹੈ। ਦੋ ਹਜ਼ਾਰ ਦੋ ਈਸਵੀ ਵਿੱਚ ਲਗਭਗ ਨੌਂ ਲੱਖ ਦੀ ਲਾਗਤ ਨਾਲ ਯੂਨੈਸਕੋ ਵੱਲੋਂ ਇਸ ਪਾਵਨ ਥਾਂ ਤੇ ਕੰਮ ਕਰਵਾਇਆ ਗਿਆ। ਮੁੜ ਦੋ ਹਜ਼ਾਰ ਦਸ ਈਸਵੀ ਵਿੱਚ Punjab ਸਰਕਾਰ ਤੇ ਸੈਂਟਰਲ ਸਰਕਾਰ ਵੱਲੋਂ ਵੀ ਇਸ ਅਸਥਾਨ ਲਈ ਕੁਝ ਰਕਮ ਭੇਜੀ ਗਈ। ਹੁਣ ਇਸ ਪਾਵਨ ਅਸਥਾਨ ਦੀ ਸੇਵਾ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ ਜੀ ਦੇ ਅਧੀਨ ਚੱਲ ਰਹੀ ਹੈ। ਜੇ ਆਪ ਜੀ ਨੂੰ ਵੀਡੀਓ ਵਧੀਆ ਲੱਗੀ ਹੋਵੇ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।